ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਸ਼ੀਆਂਪਾੜੀ ਦੇ ਵਿੱਚ। ਸ਼ੀਆਂਪਾੜੀ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਫਿਰੋਜ਼ਪੁਰ ਤੋਂ ਜਦੋਂ ਆਪਾਂ ਜੀਰੇ ਤੋਂ ਸੌਰੀ ਮਖੂ ਨੂੰ ਜਾਂਦੇ ਆ, ਵੱਡੇ ਹਾਈਵੇ ਦੇ ਉੱਤੇ ਹੀ ਇਹ ਪਿੰਡ ਆ ਜਾਂਦਾ ਵਾ ਮਿੱਤਰੋ। ਥੋੜਾ ਜਿਹਾ ਥੱਲੇ ਨੂੰ ਉਤਰ ਕੇ ਡਰਾਈਵਰ ਸਾਈਡ ਹੀ ਉਤਰਨਾ ਪੈਂਦਾ, ਇੱਕ ਕੱਟ ਤੋਂ ਉਲਟ ਸਾਈਡ ਆਉਣਾ ਪੈਂਦਾ। ਜੇ ਆਪਾਂ ਮਖੂ ਵਾਲੇ ਪਾਸੇ ਆਉਣੇ ਆ ਤਾਂ ਫਿਰ ਉਸ ਪਾਸਿਓਂ ਆ ਕੇ ਉਸੇ ਹੱਥ ਹੀ ਮੁੜ ਕੇ ਜਿਹੜਾ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਸ਼ੀਆਂਪਾੜੀ, ਬੋਰਡ ਲੱਗਾ ਹੋਇਆ ਮਿੱਤਰੋ ਵੱਡੇ ਰੋਡ ਦੇ ਉੱਤੇ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਝੋਟੀ ਵਿਕਾਊ ਆ, ਬਹੁਤ ਚੰਗੀ, ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਹਾਂ, ਵਾ ਕਿਰਪਾ ਨਾਲ ਜੀ।
ਚਲੋ, ਆਪਣਾ ਨਾਮ ਦੱਸ ਦਈਏ ਕਿਹੜਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ। ਪਰਮਜੀਤ, ਪਿੰਡ ਤਾਂ ਆਪਣਾ ਸ਼ੀਆਂ ਪਹਾੜੀ ਆ ਗਿਆ ਹਨਾ?
ਹਾਂਜੀ।
ਠੀਕ ਹੈ ਬਾਈ, ਤੇ ਘਰ ਆਪਣਾ ਕਿਹੜੇ ਪਾਸੇ ਰਹਿ ਗਿਆ?
ਇਹ ਆਪਣਾ ਲਹਿੰਦੇ ਪਾਸੇ ਵਾਲੀ ਸਾਈਡ ਹੈ, ਸਕੂਲ ਦੇ ਕੋਲ ਘਰ ਆਪਣਾ।
ਲਹਿੰਦੇ ਵਾਲੇ ਪਾਸੇ ਸਕੂਲ ਦੇ ਕੋਲੇ।
ਹਾਂਜੀ।
ਠੀਕ ਹੈ ਬਾਈ। ਅੱਛਾ, ਇਹ ਝੋਟੀ ਜਿਹੜੀ ਆਪਾਂ ਵੇਚਣੀ ਆ ਵੀਰੇ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਦੂਸਰਾ ਸੂਆ ਸੂੰਦੀ ਜੀ।
ਦੂਸਰਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਗਿਣਤੀ ਵਾਲੇ ਜਮਾਂ?
ਇਹ ਦਿਨ ਪੂਰੇ ਹੋਣ ਤਾਂ ਹਫਤਾ ਰਹਿੰਦਾ, 10 ਦਿਨ ਲੈ ਜੂਗੀ ਵੈਸੇ।
ਲੈ ਜੂਗੀ ਤਾਂ ਬਸ ਤਿਆਰ ਫਿਰ ਮੌਕੇ ਤੇ ਹੀ ਹੁੰਦੀ ਹੈ?
ਹਾਂ, ਮੌਕੇ ਤੇ ਬਸ ਹੁਣ ਤਿਆਰੀ ਹੋਣ ਦੀ ਸ਼ੁਰੂ ਹੀ ਬਸ।
ਠੀਕ ਆ। ਅੱਛਾ, ਇੱਕ ਗੱਲ ਹੋਰ ਆ ਵੀਰੇ, ਦੁੱਧ ਕਿੰਨਾ ਚੋ ਲਿਆ ਸੀ ਤੂੰ ਪਹਿਲੇ ਸੂਏ?
ਇਹ ਪਹਿਲੇ ਸੂਏ 10 ਕਿਲੋ ਚੋਇਆ ਜੀ।
10 ਕਿਲੋ ਚੋਇਆ, ਠੀਕ ਆ।
ਹਾਂਜੀ।
ਲੇਵਾ ਲੂਆ ਸੋਹਣਾ ਤਿਆਰ ਕਰ ਦਿੰਦੀ ਵੀਰੇ?
ਹਾਂ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਹੈ।
ਠੀਕ ਆ ਵੀਰੇ, ਤੇ ਠੰਡੀ ਸੀਲ ਆ ਚੋਣ ਜਾਣ?
ਹਾਂ, ਬਹੁਤ ਵਧੀਆ ਠੰਡੀ ਸੀ ਜੀ।
ਠੀਕ ਹੈ, ਠੀਕ ਆ ਬਾਈ। ਨਹੀਂ, ਝੋਟੀ ਵੀ ਸੋਹਣੀ ਆ ਬਾਈ। ਅੱਛਾ, ਕੀ ਰੇਟ ਰੱਖਾਂਗੇ ਵੀਰੇ ਆਪਾਂ ਇਹਦਾ?
ਵੀਰ ਜੀ, ਇਹਦਾ ਰੇਟ 1,05,000 ਜੀ।
1,05,000 ਰੁਪਏ।
ਹਾਂਜੀ।
ਮਾਣ ਤਾਣ ਕਰ ਦਿਆਂਗੇ ਵਿੱਚੋਂ?
ਹਾਂ ਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਵੀਰੇ, ਕਿਹੜੇ ਨੰਬਰ ਤੇ ਗੱਲਬਾਤ ਕਰਾਂਗੇ ਆਪਾਂ ਬਾਈ?
ਇਹ ਨੰਬਰ 82642 26409 ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
82642 26409।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਰੋ। ਤੋਰ ਦਿਓ ਬਾਈ ਇਹਨੂੰ ਮਾੜਾ ਜਿਹਾ ਖੋਲ ਕੇ। ਤੇ ਲੈ ਵੀ ਮਿੱਤਰੋ, ਤੁਹਾਨੂੰ ਮੈਂ ਤੋਰ ਕੇ ਵਿਖਾ ਦਿੰਦਾ, ਕਰਮਾਂ ਵਾਲੀ ਤੋਰ ਦਿਓ ਜੀ। ਦੂਜਾ ਸੂਆ ਝੋਟੀ ਆ, ਜਮਾਂ ਬਾਂਹ ਕੰਨੀ ਆ, ਬਰੀਕ ਸਿੰਗ ਲੱਗਾ ਹੋਇਆ, ਬਹੁਤ ਸੋਹਣਾ ਤੇ ਸੁਨੱਖਾ, ਇੱਕੋ ਜਿਹੇ ਦੋਵੇਂ ਸਿੰਗ ਆ। ਮੂੰਹ ਮੱਥੇ ਦੀ ਕੱਦ ਕਾਠੀ ਦੀ ਝੋਟੀ ਚੰਗੀ ਆ ਵੀਰੇ। ਭਾਅ ਦੇ ਮੁਤਾਬਕ ਝੋਟੀ ਬਿਲਕੁਲ ਜਾਇਜ਼ ਕੀਮਤ 'ਤੇ ਮਿਲ ਜੂਗੀ। ਜਿਹੜਾ ਭਰਾ ਨੇ ਤਿਆਰ ਕਰਨੀ ਆ ਬਾਈ, ਇੱਕ ਪੰਜ ਚੋਂ ਮਾਣ ਤਾਣ ਨਾਲ ਮਿਲੂਗੀ ਤੁਹਾਨੂੰ। ਤੇ ਤਿਆਰ ਹੋ ਕੇ ਝੋਟੀ ਜਦੋਂ ਸੋਹਣੀ ਤਿਆਰ ਹੋ ਗਈ, ਸੂਪੀ ਝੋਟੀ ਦਾ ਅੱਗੇ ਅੱਗੇ ਬਾਜ਼ਾਰ ਤੇਜ਼ ਹੀ ਹੋਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀਰੇ। ਚਲੋ ਹੁਣ ਜ਼ਰੂਰ ਮੰਦਾ ਬੰਨ ਦਿਓ ਜੀ। ਥਣ ਲੇਵਾ ਬਹੁਤ ਚੰਗਾ ਲੱਗਾ ਹੋਇਆ, ਥਣਾਂ ਦੀ ਮਜ਼ਬੂਤੀ ਚੰਗੀ ਹੈ, ਕਿਉਂਕਿ ਤਿਆਰੀ ਬਾਈ ਆਂਹਦਾ ਹੁਣ ਇਹਨੇ ਕਰਨੀ ਸ਼ੁਰੂ ਕਰਤੀ ਆ। ਦਿਨ ਪਰ ਦਿਨ ਇਹਨੇ ਜਮਾਂ ਤਿਆਰ ਹੋਣ ਸ਼ੁਰੂ ਹੋ ਜਾਣਾ। 10 ਦਿਨਾਂ ਦੀ ਹਜੇ ਇਹ ਕੱਚੀ ਮੰਨ ਲਓ, ਦਿਨ ਪੂਰੇ ਹੋਣ ਤੇ ਇਹਦਾ ਹਫਤਾ ਹੀ ਪਿਆ ਵਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਸ਼ੀਆਂ ਪਹਾੜੀ ਆ, ਜ਼ਿਲ੍ਹਾ ਫਿਰੋਜ਼ਪੁਰ ਆ ਬਾਈ। ਸਾਰੀ ਜਾਣਕਾਰੀ ਫੁੱਲ ਵੀਡੀਓ ਦੇ ਵਿੱਚ ਲਿੱਤੀ ਹੋਈ ਆ, ਅਗਲੀ ਕਾਰਵਾਈ ਲਈ ਤੁਸੀਂ ਗੱਲ ਕਰ ਲਿਓ ਬਾਈ ਨਾਲ। ਧੰਨਵਾਦ ਸਾਰੇ ਵੀਡੀਓ ਦੇਖਣ ਵਾਲੇ ਭਰਾਵਾਂ ਦਾ।